California ਦੀਆਂ ਜੇਕਰ ਜੇਕਰ ਖਬਰਾਂ ਵੱਲ ਵਧੀਏ ਤਾਂ ਗੱਲ ਕਰੀਏ California ਦੇ ਵਿੱਚ ਲੱਗੀਆਂ ਜੰਗਲੀ ਅੱਗਾਂ ਦੇ ਬਾਰੇ। ਅ, ਇੱਕ ਖਬਰ ਦੇ ਮੁਤਾਬਕ, ਇੱਕ ਨਿਊਜ਼ ਵੈਬਸਾਈਟ ਦੇ ਮੁਤਾਬਕ, California ਦੇ ਇਹ ਵੱਖ-ਵੱਖ ਹਿੱਸਿਆਂ ਦੇ ਵਿੱਚ ਲੱਗੀਆਂ ਅੱਗਾਂ ਦੇ ਵਿੱਚ ਹੁਣ ਤੱਕ ਇੱਕ ਮਿਲੀਅਨ ਤੋਂ ਜਿਹੜਾ ਏਕੜ ਤੋਂ ਵੱਧ ਦਾ ਇਲਾਕਾ ਉਹ ਇਹਨਾਂ ਦੀ ਜ਼ਦ ਦੇ ਹੇਠ ਹੇਠ ਆ ਕੇ ਤਬਾਹ ਹੋ ਚੁੱਕਿਆ ਹੈ। ਅ, ਹਾਲੇ ਵੀ ਲਾਸ ਏਂਜਲਸ ਦੇ ਜਿਹੜੇ ਨਾਰਥ ਈਸਟ ਦੇ ਇਲਾਕੇ ਨੇ, ਉੱਥੇ ਵੀ ਲਾਈਨ ਫਾਇਰ ਹੈ ਜਿਹੜੀ ਉੱਥੇ ਤੇ ਪੂਰਾ ਕਾਬੂ ਨਹੀਂ ਪਾ ਸਕਿਆ ਤੇ ਅ, ਇਹਨੂੰ ਤਕਰੀਬਨ ਇੱਕ ਮਹੀਨੇ ਦੇ ਕਰੀਬ ਅਠਾਹਠ ਸਕੁਅਰ ਮਾਈਲਸ, ਯਾਨੀ ਕਿ ਇੱਕ ਸੌ ਛਿਹੱਤਰ ਸਕੁਅਰ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਜਿਹੜੀ ਆ ਉਹ ਫੈਲ ਚੁੱਕੀ ਹੈ। ਉਧਰ ਜਿਹੜੀ ਸੈਨ ਬਰਨਾਰਡੀਨੋ ਮਾਊਂਟੇਨਸ ਦੇ ਵਿੱਚ ਅੱਗ ਜਿਹੜੀ ਫੈਲੀ ਸੀ, ਉਹ ਅ, ਜਿਹੜੀ ਆ ਉਹਨੇ ਵੀ ਤਿਰਾਸੀ ਫੀਸਦੀ ਜਿਹੜਾ ਇਲਾਕਾ ਵਾ ਉਹਨੂੰ ਤਕਰੀਬਨ ਅ, ਆਪਣੀ ਜ਼ਦ ਦੇ ਵਿੱਚ ਲੈ ਲਿਆ। California ਡਿਪਾਰਟਮੈਂਟ ਆਫ ਫੋਰੈਸਟਰੀ ਤੇ ਫਾਇਰ ਪ੍ਰੋਟੈਕਸ਼ਨ ਦੇ ਜਿਹੜੇ ਅ, ਅ, ਆਲਾ ਅਧਿਕਾਰੀ ਨੇ ਜਾਂ ਜਿਹੜੇ ਆਫੀਸਰਸ ਨੇ, ਉਹਨਾਂ ਦੇ ਦੱਸਣ ਦੇ ਮੁਤਾਬਕ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਥਾਵਾਂ ਦੇ ਉੱਤੇ ਅੱਗ ਪਾਉਣ ਅ, ਬੁਝਾਉਣ ਦੇ ਲਈ ਮੁਸ਼ੱਕਤ ਜਿਹੜੀ ਆ ਉਹ ਜਾਰੀ ਹੈ। ਅ, ਜਿਹੜਾ ਰਿਸਕ ਹੈ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਇਨਕਰੀਜ਼ ਹੋਣ ਦਾ, ਜਿਨ੍ਹਾਂ ਦੇ ਵਧਣ ਦਾ, ਉਹ ਕਹਿੰਦੇ ਕਾਫੀ ਹੁਣ ਵੱਧ ਚੁੱਕਿਆ ਹੈ। ਅ, ਜੇਕਰ ਗੱਲ ਕਰੀਏ ਤਾਜ਼ਾ ਖਬਰਾਂ ਦੇ ਮੁਤਾਬਕ ਤਾਂ ਇਸ ਟਾਈਮ ਜਿਹੜੀ ਕੈਲ ਫਾਇਰ ਇਨਸੀਡੈਂਟ ਕਮਾਂਡਰ ਨੇ, ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਅ, ਤਕਰੀਬਨ ਚੁਤਾਲੀ ਹਜ਼ਾਰ ਏਕੜ ਦੇ ਵਿੱਚ ਫੈ- ਫੈਲ ਚੁੱਕੀ ਹੈ ਲਾਈਨ ਫਾਇਰ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਤੇ ਉੱਥੇ ਜਦੋਜਹਿਦ ਜਿਹੜੀ ਆ ਉਹ ਜਾਰੀ ਹੈ। ਐਂਗਲਸ ਓਕਸ ਤੇ ਸੈਵਨ ਓਕ ਦੇ ਜਿਹੜੇ ਇਲਾਕੇ ਨੇ, ਉੱਥੇ ਅ, ਹਲੇ ਵੀ ਐਵੈਕੂਏਸ਼ਨ ਦੇ ਆਰਡਰ ਰਹਿਣਗੇ, ਬਰਕਰਾਰ ਰਹਿਣਗੇ ਤੇ ਬਿਗ ਬੀਅਰ ਦਾ ਜਿਹੜਾ ਇਲਾਕਾ ਉੱਥੇ ਵੀ ਜਿਹੜੀ ਆ ਵਾਰਨਿੰਗ ਜਾਰੀ ਕਰ ਦਿੱਤੀ ਗਈ ਹੈ। ਹੁਣ ਤੱਕ ਇਸ ਅੱਗ ਤੇ ਕਾਬੂ ਪਾਉਣ ਦੇ ਲਈ ਇੱਕ ਹਜ਼ਾਰ ਤੋਂ ਵੱਧ ਫਾਇਰ ਫਾਈਟਰਸ ਨੇ ਜਿਹੜੇ ਉਹ ਜਦੋਜਹਿਦ ਕਰ ਰਹੇ ਨੇ, ਲੜਾਈ ਕਰ ਰਹੇ ਨੇ, ਪਰ ਨਾਲ ਹੀ ਉਹ ਕਹਿੰਦੇ ਕਿ ਹੈਲੀਕਾਪਟਰਾਂ ਤੇ ਦੂਜੇ ਜਿਹੜੇ ਹੋਰ ਸਾਧਨ ਨੇ ਉਹਨਾਂ ਦੇ ਨਾਲ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਲੱਗੀ ਅੱਗ ਤੇ ਕਾਬੂ ਪਾ ਲਿਆ ਜਾਵੇ। ਮੋਨਿਕਾ ਐਗੂਲਰ, ਜਿਹੜੇ ਕਿ ਇੱਕ ਐਂਗੁਇਸਲ ਉਹ ਇੱਕ ਰੈਸਟੋਰੈਂਟ ਹੈ ਜਿਨ੍ਹਾਂ ਦਾ, ਉਹ ਕਹਿੰਦੇ ਕਿ ਅ, ਬਹੁਤ ਨੁਕਸਾਨ ਹੋ ਗਿਆ ਅੱਗ ਲੱਗਣ ਦੇ ਨਾਲ, ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇੱਥੋਂ ਤੁਰ ਜਾ ਚੁੱਕੇ ਨੇ ਤੇ ਆਉਣਗੇ ਕਦੋਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਬਿਜ਼ਨਸ ਜਿਹੜੇ ਨੇ ਉਹ ਕਾਫੀ ਪ੍ਰਭਾਵਿਤ ਹੋਏ ਨੇ। ਇਹਦੇ ਨਾਲ ਨਾਲ ਕੈਲ ਫਾਇਰ ਨੇ ਇਹ ਵੀ ਗੱਲ ਦੱਸੀ ਹੈ ਕਿ ਅ, ਜਿਹੜੇ ਅ, ਜੋ ਦੋ ਸਟਰਕਚਰ ਜਿਹੜੇ ਹੁਣ ਜਦੋਂ ਆਪਾਂ ਖਬਰਾਂ ਕਰ ਰਹੇ ਹਾਂ ਤਾਂ ਹੋਰ ਜਿਹੜੇ ਚਾਰ ਸਟਰਕਚਰ ਨੇ ਇਹ ਹੁਣੇ ਤਾਜ਼ਾ ਖਬਰਾਂ ਦੇ ਮੁਤਾਬਕ ਤਕਰੀਬਨ ਇਸ ਅ, ਫ- ਅੱਗ ਦੇ ਜ਼ਦ ਦੇ ਵਿੱਚ ਆਉਣ ਕਰਕੇ ਜਿਹੜਾ ਤਕਰੀਬਨ ਸਾੜਾ ਜਾ ਚੁੱਕੇ ਸਾ- ਸੜ ਚੁੱਕੇ ਨੇ। ਅ, ਦੂਜੇ ਪਾਸੇ ਜੇਕਰ ਆਪਾਂ ਕੇਸੀਆਰ ਦੀ ਕੇਸੀਆਰਏ ਦੀ ਰਿਪੋਰਟ ਤੇ ਜਾਈਏ ਤਾਂ ਦੱਸਿਆ ਜਾ ਰਿਹਾ ਕਿ ਸਦਰਨ California ਜਾਂ ਹੋਰ ਜਿਹੜੇ ਇਲਾਕੇ ਨੇ ਤਕਰੀਬਨ ਇਹਦੇ ਵਿੱਚ ਇੱਕ ਲੱਖ ਏਕੜ, ਜਿਹੜਾ ਕਿ ਚਾਰ ਲੱਖ ਪੰਜ ਹਜ਼ਾਰ ਚਾਰ ਸੌ ਬਾਨਵੇਂ ਹੈਕਟੇਅਰ ਬਣਦਾ ਹੈ, ਹੁਣ ਤੱਕ ਵੱਖ-ਵੱਖ ਅੱਗਾਂ ਦੇ ਵਿੱਚ ਜਿਹੜਾ ਉਹ ਝੁਲਸਿਆ ਜਾ ਚੁੱਕਿਆ ਤੇ ਇਹ ਕੈ- California ਦੀ ਹਿਸਟਰੀ ਦੇ ਵਿੱਚ ਜਿਹੜੀਆਂ ਹੁਣ ਤੱਕ ਦੀਆਂ ਅੱਗਾਂ ਲੱਗੀਆਂ ਨੇ ਉਹਨਾਂ ਦੇ ਵਿੱਚ ਜਿਹਨਾਂ ਜਿਹੜੀਆਂ ਚ ਵੱਧ ਇਲਾਕਾ ਜਿਹੜਾ ਜ਼ਦ ਦੇ ਹੇਠ ਆਇਆ, ਤਬਾਹ ਹੋਇਆ, ਉਹਨਾਂ ਦੇ ਵਿੱਚੋਂ ਇੱਕ ਕਿਹਾ ਜਾ ਰਿਹਾ।
ਸੁੱਕਾ ਘਾਹ ਤੇ ਸਟੀਪ ਸਲੋਪਸ ਤੇ ਜਿਹੜੀ ਹਵਾ ਆ ਇੰਨੀ ਤੇਜ਼ੀ ਦੇ ਨਾਲ ਚੱਲ ਰਹੀ ਹੈ ਤੇ ਆਹ ਵਾਲਾ ਹਫਤਾ ਬਹੁਤ ਗਰਮੀ ਦਾ ਅ, ਹੈਗਾ ਆ ਤੇ ਇਸ ਕਰਕੇ ਜਿਹੜੀ ਅੱਗ ਆ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਆ।
ਜੀ, ਜੀ। ਹੂੰ
ਅੱਜ California ਡਿਪਾਰਟਮੈਂਟ ਆਫ ਫੋਰੈਸਟਰੀ ਤੇ ਫਾਇਰ ਪ੍ਰੋਟੈਕਸ਼ਨ ਔਰ ਕੈਲ ਫਾਇਰ ਵੱਲੋਂ ਜਿਹੜੀ ਸਟੇਟਮੈਂਟ ਆ ਜਾਰੀ ਕੀਤੀ ਗਈ ਆ।